ਕਈ ਪਿੰਡਾਂ ਵਿੱਚ ਸਰਬਸੰਮਤੀ ਵੀ ਹੋ ਚੁੱਕੀ ਹੈ ਤੇ ਕਈ ਪਿੰਡਾਂ ਵਿੱਚ ਅਜੇ ਵੀ ਜਿਹੜੇ ਆ ਧੜੇਬਾਜ਼ੀ ਚੱਲਦੀ ਪਈ ਆ। ਇਸ ਟਾਈਮ ਤੇ ਅਸੀਂ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਪੰਡੋਰੀ ਗੋਲਾ ਵਿਖੇ ਮੌਜੂਦ ਆ, ਜਿੱਥੇ ਦੋ ਸਰਪੰਚ ਆਪੋ ਆਪਣੇ ਉਮੀਦਵਾਰ ਲਈ ਖਲੋਤੇ ਪਏ ਨੇ। 70 ਸਾਲ ਹੋ ਗਏ, ਲੇਕਿਨ ਹਾਲੇ ਵੀ ਇਹ ਪਿੰਡਾਂ ਦਾ ਵਿਕਾਸ ਅਧੂਰਾ ਵਾ। ਲੇਕਿਨ ਸਰਪੰਚ ਬਣਨ ਤੋਂ ਬਾਅਦ ਪਿੰਡ ਵਿੱਚ ਨਾ ਤਾਂ ਕੋਈ ਵਿਕਾਸ ਹੁੰਦਾ ਵਾ, ਸਿਰਫ ਨਾਮ ਮਾਤਰ ਵਿਕਾਸ ਕਰਨ ਤੋਂ ਬਾਅਦ ਫਿਰ 5 ਸਾਲ ਬੀਤ ਜਾਂਦੇ ਆ।
ਇਹ ਸਾਡੇ ਨਾ ਜਿਹੜੇ ਸਰਪੰਚ ਸਾਹਿਬਾਨ ਬਣ ਚੁੱਕੇ ਨੇ ਪਹਿਲਾਂ, ਉਹਨਾਂ ਦੀ ਨੀਤ 'ਚ ਹੀ ਖੋਟ ਆ, ਜਿਹਦਾ ਕਰਕੇ ਇਹ ਸਾਡਾ ਪਿੰਡ ਜਿਹੜਾ ਸਹੂਲਤਾਂ ਤੋਂ ਸੱਖਣਾ ਵਾ। ਉਸੇ ਵਿੱਚ ਸਾਡੇ ਪਿੰਡ ਦੇ ਕੁਝ ਰਸਤੇ ਤੇ ਕੁਝ ਖਾਲ ਸਰਕਾਰੀ ਆਏ ਸੀਗੇ, ਉਹਦਾ 1 ਕਰੋੜ ਰੁਪਈਆ ਸਾਨੂੰ ਗ੍ਰਾਂਟਾਂ ਦੇ ਰੂਪ ਉਹਦੇ ਵਿੱਚ, ਮਤਲਬ ਜਿਹੜੀ ਜਗ੍ਹਾ ਆਈ ਆ, ਜ਼ਮੀਨ ਆਈ ਆ, ਉਹਦਾ ਪੈਸਾ ਸਾਡੇ ਪਿੰਡ ਨੂੰ ਮਿਲਿਆ। ਉਹ ਕਰੋੜ ਰੁਪਈਆ ਆਉਣ ਦੇ ਬਾਵਜੂਦ ਵੀ ਸਾਡਾ ਪਿੰਡ ਜਿਹੜਾ ਅੱਜ ਤੱਕ ਸਹੂਲਤਾਂ ਤੋਂ ਸੱਖਣਾ ਵਾ। ਮੈਂ ਕਹਿੰਦਾ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ, ਸਭ ਤੋਂ ਪਹਿਲਾਂ ਤਾਂ ਬੰਦੇ ਨੂੰ ਜੀਣ ਵਾਸਤੇ ਪਾਣੀ ਚਾਹੀਦਾ। ਸਾਡੇ ਪਿੰਡ ਕੋਲ ਸਾਫ਼ ਪਾਣੀ ਨਹੀਂ ਹੈਗਾ, ਗੰਦਾ ਪਾਣੀ ਲੋਕੀ ਪੀਣ ਲਈ ਮਜਬੂਰ ਨੇ। ਉਸ ਤੋਂ ਬਾਅਦ ਸਾਡੇ ਪਿੰਡ ਕੋਈ ਆਰਓ ਸਿਸਟਮ ਨਹੀਂ ਹੈਗਾ, ਕੋਈ ਡਿਸਪੈਂਸਰੀ ਨਹੀਂ ਹੈਗੀ, ਕੋਈ ਪਸ਼ੂਆਂ ਵਾਲਾ ਹਸਪਤਾਲ ਨਹੀਂ ਹੈਗਾ, ਕੋਈ ਲਾਇਬ੍ਰੇਰੀ ਨਹੀਂ ਹੈਗੀ। ਸ਼ਮਸ਼ਾਨ ਘਾਟ ਨੇ, ਉਹ ਸਾਡੇ ਇਦਾਂ ਦੇ ਨੇ ਕਿ ਉੱਥੇ ਜਿਹੜੇ ਵੀ ਬਾਹਰਲੇ ਪਿੰਡਾਂ 'ਚੋਂ ਲੋਕ ਆਉਂਦੇ ਨੇ, ਉਹ ਸਾਡੇ ਪਿੰਡ ਵਾਲਿਆਂ ਨੂੰ ਗਾਲਾਂ ਹੀ ਕੱਢ ਕੇ ਜਾਂਦੇ ਨੇ। ਸਰਪੰਚਾਂ ਨੂੰ ਵੀ ਗਾਲਾਂ ਕੱਢਦੇ ਔਰ ਲੋਕਾਂ ਸਾਡੇ ਪਿੰਡ ਦੇ ਸੰਗਤ ਨੂੰ ਵੀ ਇਹ ਗੱਲ ਕਹਿੰਦੇ ਵੀ ਤੁਸੀਂ ਸੁੱਤੇ ਵੋਟਾਂ ਪਾ ਦਿੰਦੇ ਜੇ, ਇਦਾਂ ਦੇ ਸਰਪੰਚ ਚੁਣੇ ਆ ਜਿਹੜੇ ਅਜੇ ਤੱਕ ਤੁਹਾਡੇ ਪਿੰਡ ਦੇ ਸ਼ਮਸ਼ਾਨ ਘਾਟ ਨਹੀਂ ਬਣਾ ਸਕੇ। ਕੋਈ ਸਾਡੇ ਪਿੰਡ ਦੇ ਵਿੱਚ ਜਿਮ ਨਹੀਂ ਹੈਗਾ। ਜੇ ਜਿਮ ਬਣਿਆ, ਜਿਹੜਾ ਸਰਪੰਚ ਬਣਦਾ ਉਹ ਇੱਕ ਕਮਰਾ ਬਣਾ ਦਿੰਦਾ ਤੇ ਜਿਹੜਾ ਜ਼ੋਰ ਕਰਨ ਵਾਸਤੇ ਸਮਾਨ ਹੁੰਦਾ ਵਾ, ਉਹ ਆਪੋ ਆਪਣੇ ਘਰੀਂ ਲੈ ਜਾਂਦੇ ਆ। ਮਤਲਬ ਬਿਲਕੁਲ ਹੀ ਬੇੜਾ ਗਰਕ ਆ ਸਾਡੇ ਪਿੰਡ ਦਾ, ਜੇ ਸਿੱਧੇ ਲਫ਼ਜ਼ਾਂ ਦੇ ਵਿੱਚ ਕਹੀਏ। ਲਾਲਪੁਰਾ ਸਾਹਿਬ, ਕਈ ਵਾਰ ਦੇਖੋ ਜੀ, ਸਥਿਤੀ ਇਦਾਂ ਦੀ ਬਣ ਜਾਂਦੀ ਹੈ ਕਿ ਦੋ ਦੋ ਪੁੱਤਾਂ ਦੀ ਲੜਾਈ ਹੋਵੇ ਨਾ, ਤੇ ਬਾਪ ਕਈ ਵਾਰ ਸਮਝਾ ਸਮਝਾ ਕੇ ਵੀ ਮਜਬੂਰ ਹੋ ਜਾਂਦਾ। ਆਪਾਂ ਤਾਂ ਇਹੀ ਗੱਲ ਕਹਾਂਗੇ ਕਿ ਉਹ ਸਮਝਾ ਸਮਝਾ ਕੇ ਮਜਬੂਰ ਹੋ ਗਏ, ਫਿਰ ਅਖੀਰ ਉਹਨਾਂ ਨੇ ਕਿਹਾ ਕਿ ਤੁਸੀਂ ਇਲੈਕਸ਼ਨ ਲੜ ਲਓ ਦੋਨੇ ਧਿਰਾਂ।
ਅਸੀਂ ਇਸ ਲੜਕੇ ਹੈਪੀ ਦੀ ਸੋਚ ਤੇ ਗਾਂਹ ਵਧੂ ਨੀਤੀ ਦੇ ਕਰਕੇ, ਮੈਂ ਕਾਂਗਰਸ ਦਾ ਪੁਰਾਣਾ ਲੀਡਰ ਆ, Punjab National Congress Worker Committee ਦਾ ਪੰਜਾਬ ਪ੍ਰਧਾਨ ਆ, ਹੁਣ ਸਾਬਕਾ ਪ੍ਰਧਾਨ ਆ ਮੈਂ। ਇਸੇ ਕਰਕੇ ਮੈਨੂੰ ਉਹਨਾਂ ਨੇ ਕੱਢਿਆ ਸੀ। ਕਹਿਣ ਦਾ ਭਾਵ ਇਹਦੇ ਨਾਲ ਮੈਂ ਸਾਥ ਪੂਰਾ ਦੇਣ ਡਿਆ ਵਾਂ, ਕਿਉਂਕਿ ਇਹਦੀਆਂ ਸੱਚੀਆਂ ਨੀਤੀਆਂ ਦੇ ਕਾਰਨ। ਇਹ ਸਾਨੂੰ 100% ਨਹੀਂ, 120% ਆਸ ਆ ਵੀ ਇਹ ਮੁੰਡਾ ਪਿੰਡ ਨੂੰ ਸਵਰਗ ਬਣਾ ਕੇ ਰੱਖ।
ਅਸੀਂ ਨਸ਼ਿਆਂ ਦੇ ਸ਼ੁਰੂ ਤੋਂ ਹੀ ਖਿਲਾਫ ਹਾਂ ਜੀ। ਅੱਜ ਦੇਖੋ ਕਿ ਬਹੁਤੇ ਪਿੰਡਾਂ ਵਿੱਚ ਜਿੱਥੇ ਇਲੈਕਸ਼ਨ ਹੋ ਰਹੀ ਆ, ਸ਼ਰਾਬ ਪਿਆਈ ਜਾ ਰਹੀ ਆ, ਇਹ ਸੱਚਾਈ ਆ। ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਸੀ, ਉਹ ਹੁਣ ਪੂਰੀ ਹੋਣ ਜਾ ਰਹੀ ਹੈ, ਕਿਉਂਕਿ ਪਹਿਲਾਂ ਜਿਹੜੇ ਸਰਪੰਚ ਸੀਗੇ ਨਾ, ਉਹ ਇੱਥੇ ਕਾਂਗਰਸ ਦੇ ਸਰਪੰਚ ਸੀਗੇ।
ਮੈਂ ਇਹਦੇ ਬਾਰੇ ਇਹੋ ਕਹਿਣਾ ਚਾਹਾਂਗਾ ਕਿ ਪਿਛਲੇ 70 75 ਸਾਲ ਤੋਂ ਅੱਜ ਤੱਕ ਜੋ ਵੀ ਸਰਕਾਰਾਂ ਬਣਦੀਆਂ ਆਈਆਂ ਨੇ, ਜੋ ਪਿੰਡ ਦਾ ਸਰਪੰਚ ਜਾਂ ਪੰਚਾਇਤ ਹੁੰਦੀ ਆ, ਉਹ ਇੱਕ ਇਸ ਤਰ੍ਹਾਂ ਹੁੰਦੀ ਹੈ ਕਿ ਜਿੱਦਾਂ ਇੱਕ ਬਾਪ ਆਪਣਾ ਘਰ ਚਲਾਉਂਦਾ।
ਪੰਜਾਬ ਵਿੱਚ ਚੋਣਾਂ ਦੇ ਬਿਗਲ ਵੱਜਣ ਤੋਂ ਬਾਅਦ ਆਪੋ ਆਪਣੀ ਪਾਰਟੀ ਦੇ ਉਮੀਦਵਾਰਾਂ ਵੱਲੋਂ ਨਾਮਜ਼ਦਗੀ ਪੇਪਰ ਦਾਖਲ ਕਰਤੇ ਗਏ 4 ਤਰੀਕ ਨੂੰ। ਪੜਤਾਲ ਤੋਂ ਬਾਅਦ ਯੋਗ ਅਤੇ ਅਯੋਗ ਉਮੀਦਵਾਰਾਂ ਦੀ ਸੂਚੀ ਉਹ ਵੀ ਬਲਾਕਾਂ ਦੇ ਬਾਹਰ ਲੱਗ ਜਾਏ। ਕਈ ਪਿੰਡਾਂ ਵਿੱਚ ਸਰਬਸੰਮਤੀ ਵੀ ਹੋ ਚੁੱਕੀ ਹੈ ਤੇ ਕਈ ਪਿੰਡਾਂ ਵਿੱਚ ਅਜੇ ਵੀ ਜਿਹੜੇ ਆ ਧੜੇਬਾਜ਼ੀ ਚੱਲਦੀ ਪਈ ਆ। ਬਹੁਤ ਸਾਰੇ ਇਹੋ ਜਿਹੇ ਬਲਾਕ ਵਿੱਚ ਜਿੱਥੇ ਕਾਗਜ਼ ਵੀ ਪਾੜੇ ਗਏ, ਲੋਕਾਂ ਦੇ ਸਿਰ ਵੀ ਪਾੜੇ ਗਏ, ਪੱਗਾਂ ਵੀ ਲੱਥੀਆਂ ਤੇ ਗੋਲੀਆਂ ਵੀ ਚੱਲੀਆਂ। ਇਹੋ ਜਿਹੀਆਂ ਘਟਨਾਵਾਂ ਬਹੁਤ ਜਿਹੇ ਸਾਹਮਣੇ ਆਈਆਂ। ਲੇਕਿਨ ਕਈ ਇਹੋ ਜਿਹੇ ਪਿੰਡ ਵੀ ਆ ਜਿੱਥੇ ਸਰਬਸੰਮਤੀ ਹੋਈ ਹੈ। ਕੱਲ੍ਹ ਵੀ ਤੁਹਾਨੂੰ ਇਸੇ ਪਿੰਡ ਵਿਖਾਇਆ ਸੀ, ਪਿੰਡ ਮਾਣੇਕੇ ਦੇ, ਜਿੱਥੇ ਪੂਰੇ ਪਿੰਡ ਵਿੱਚ ਸਰਬਸੰਮਤੀ ਦਿਖਾਈ ਗਈ ਆ। ਇਸ ਟਾਈਮ ਤੇ ਅਸੀਂ ਵਿਧਾਨ ਸਭਾ ਹਲਕਾ ਖਡੂਰ ਸਾਹਿਬ ਦੇ ਪਿੰਡ ਪੰਡੋਰੀ ਗੋਲਾ ਵਿਖੇ ਮੌਜੂਦ ਆ, ਜਿੱਥੇ ਦੋ ਸਰਪੰਚ ਆਪੋ ਆਪਣੇ ਉਮੀਦਵਾਰ ਲਈ ਖਲੋਤੇ ਪਏ ਨੇ। ਸਭ ਤੋਂ ਪਹਿਲਾਂ ਆਪਾਂ ਗੱਲ ਕਰਨੀ ਆ ਜਿਹੜੇ ਇੱਥੇ ਉਮੀਦਵਾਰ ਖਲੋਤੇ ਪਏ ਨੇ ਵੀ ਕੀ ਇਸ ਪਿੰਡ ਦੀਆਂ ਸਮੱਸਿਆਵਾਂ ਜਾਂ ਇਸ ਪਿੰਡ ਵਿੱਚ ਕਿਹੜੇ ਕਿਹੜੇ ਕੰਮ ਰਹਿਣ ਵਾਲੇ ਆ, ਹੋਣ ਵਾਲੇ ਆ, ਜਿਹੜੇ ਹਾਲੇ ਤੱਕ ਨਹੀਂ ਕੀਤੇ ਗਏ। 70 ਸਾਲ ਹੋ ਗਏ, ਲੇਕਿਨ ਹਾਲੇ ਵੀ ਇਹ ਪਿੰਡਾਂ ਦਾ ਵਿਕਾਸ ਅਧੂਰਾ ਵਾ। ਇਹ ਜਿਹੜਾ ਪਿੰਡ ਪੰਡੋਰੀ ਗੋਲਾ ਵਾ, ਅਜੇ ਵੀ ਜਿਹੜੀ ਬੁਨਿਆਦੀ ਸਹੂਲਤਾ ਤੋਂ ਸੱਖਣਾ ਪਿੰਡ ਆ, ਜਿੱਥੇ ਬਹੁਤ ਸਾਰੀਆਂ ਜਿਹੜੀਆਂ ਬੁਨਿਆਦੀਆਂ ਲੋੜਾਂ ਜਿਹੜੀਆਂ ਹਾਲੇ ਤੱਕ ਉਹ ਪੂਰੀਆਂ ਕੀਤੀਆਂ ਗਈਆਂ। 70 ਸਾਲ ਹੋਣ ਦੇ ਬਾਵਜੂਦ ਲਗਾਤਾਰ ਹੀ ਵੋਟਾਂ ਪੈਂਦੀਆਂ, ਲਗਾਤਾਰ ਹੀ ਸਰਪੰਚ ਚੋਣਾਂ ਵਿੱਚ ਖਲੋਂਦੇ ਆ ਤੇ ਲਗਾਤਾਰ ਹੀ ਇਹ ਵਾਅਦੇ ਕੀਤੇ ਜਾਂਦੇ ਆ, ਦਾਅਵੇ ਕੀਤੇ ਜਾਂਦੇ ਆ ਵੀ ਅਸੀਂ ਪਿੰਡ ਦਾ ਵਿਕਾਸ ਪੂਰੇ ਤੌਰ ਤੇ ਕਰਾਂਗੇ, ਲੇਕਿਨ ਸਰਪੰਚ ਬਣਨ ਤੋਂ ਬਾਅਦ ਪਿੰਡ ਵਿੱਚ ਨਾ ਤਾਂ ਕੋਈ ਵਿਕਾਸ ਹੁੰਦਾ ਵਾ, ਸਿਰਫ ਨਾਮ ਮਾਤਰ ਵਿਕਾਸ ਕਰਨ ਤੋਂ ਬਾਅਦ ਫਿਰ 5 ਸਾਲ ਬੀਤ ਜਾਂਦੇ ਆ ਤੇ ਲੋਕ ਮੂੰਹ ਵੱਲ ਵੇਖਦੇ ਰਹਿੰਦੇ ਵੀ ਕਦੋਂ ਸਰਪੰਚੀ ਦੁਬਾਰਾ ਚੋਣਾਂ ਆਉਣਗੀਆਂ, ਕੋਈ ਚੰਗਾ ਸਰਪੰਚ ਬਣਾਵਾਂਗੇ ਤਾਂ ਜੋ ਸਾਡੇ ਪਿੰਡ ਦਾ ਵਿਕਾਸ ਹੋਵੇ। ਇਸ ਟਾਈਮ ਤੇ ਆਮ ਆਦਮੀ ਪਾਰਟੀ ਦੇ ਵੀਰ ਸਾਡਾ ਮੌਜੂਦ ਨੇ, ਜਿਹੜੇ ਵੋਟਾਂ ਵਿੱਚ ਖਲੋਤੇ ਨੇ, ਚੋਣ ਮੈਦਾਨ 'ਚ ਖਲੋਤੇ ਨੇ। ਆਓ ਗੱਲਬਾਤ ਕਰਨੇ। ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪਰਮਵੀਰ ਸਿੰਘ ਹੈਪੀ ਹੈ ਜੀ।
ਹੈਪੀ ਵੀਰ ਜੀ, ਕਿਵੇਂ ਦੇਖਦੇ ਹੋ, 70 ਸਾਲ ਹੋ ਗਏ ਤੁਹਾਡੇ ਪਿੰਡ ਨੂੰ ਵੇਖਦਿਆਂ, ਅਜੇ ਵੀ ਜਿਹੜਾ ਤੁਹਾਡਾ ਪਿੰਡ ਜਿਹੜਾ ਬੁਨਿਆਦੀ ਸਹੂਲਤਾ ਤੋਂ ਸੱਖਣਾ ਵਾ, ਕੀ ਕਹਿਣਾ ਚਾਹੋਗੇ?
ਬੇਨਤੀ ਹੈ ਜੀ, ਇਹ ਸਾਡੇ ਨਾ ਜਿਹੜੇ ਸਰਪੰਚ ਸਾਹਿਬਾਨ ਬਣ ਚੁੱਕੇ ਨੇ ਪਹਿਲਾਂ, ਉਹਨਾਂ ਦੀ ਨੀਤ 'ਚ ਹੀ ਖੋਟ ਆ, ਜਿਹਦਾ ਕਰਕੇ ਇਹ ਸਾਡਾ ਪਿੰਡ ਜਿਹੜਾ ਸਹੂਲਤਾਂ ਤੋਂ ਸੱਖਣਾ ਵਾ, ਕਿਉਂਕਿ ਪੈਸੇ ਦੀ ਕੋਈ ਕਮੀ ਨਹੀਂ। ਤੁਹਾਨੂੰ ਪਤਾ ਨੈਸ਼ਨਲ ਹਾਈਵੇ 54 ਅੱਜ ਤੋਂ 8-9 ਸਾਲ ਪਹਿਲਾਂ ਸਾਡੇ ਤਰਨਤਾਰਨ ਦੇ ਵਿੱਚੋਂ ਨਿਕਲਿਆ। ਉਸੇ ਵਿੱਚ ਸਾਡੇ ਪਿੰਡ ਦੇ ਕੁਝ ਰਸਤੇ ਤੇ ਕੁਝ ਖਾਲ ਸਰਕਾਰੀ ਆਏ ਸੀਗੇ। ਉਹਦਾ 1 ਕਰੋੜ ਰੁਪਈਆ ਸਾਨੂੰ ਗ੍ਰਾਂਟਾਂ ਦੇ ਰੂਪ ਉਹਦੇ ਵਿੱਚ, ਮਤਲਬ ਜਿਹੜੀ ਜਗ੍ਹਾ ਆਈ ਆ, ਜ਼ਮੀਨ ਆਈ ਆ, ਉਹਦਾ ਪੈਸਾ ਸਾਡੇ ਪਿੰਡ ਨੂੰ ਮਿਲਿਆ। ਗ੍ਰਾਂਟਾਂ ਤੋਂ ਇਲਾਵਾ ਉਹ ਨੀਅਰ ਅਬਾਊਟ ਕਰੋੜ ਰੁਪਈਆ ਸੀਗਾ। ਉਹ ਕਰੋੜ ਰੁਪਈਆ ਆਉਣ ਦੇ ਬਾਵਜੂਦ ਵੀ ਸਾਡਾ ਪਿੰਡ ਜਿਹੜਾ ਅੱਜ ਤੱਕ ਸਹੂਲਤਾਂ ਤੋਂ ਸੱਖਣਾ ਵਾ। ਯਾਨੀ ਕਿ ਪੈਸਾ ਬਹੁਤ ਆ, ਪੈਸਾ ਆਉਂਦਾ ਬੜਾ, ਵਿੱਤ ਕਮਿਸ਼ਨ ਦਾ ਪੈਸਾ, ਹੋਰ ਕਈ ਤਰ੍ਹਾਂ ਦੀਆਂ ਗ੍ਰਾਂਟਾਂ ਆਉਂਦੀਆਂ ਵਾ, ਪਰ ਪੈਸਾ ਗਬਨ ਬਹੁਤ ਜ਼ਿਆਦਾ ਹੋ ਜਾਂਦਾ ਜੀ।
ਤੇ ਹੁਣ ਤੁਸੀਂ ਸਰਪੰਚੀ ਖਲੋਤੇ ਹੋ, ਜਿੱਤ ਜਾਂਦੇ ਹੋ ਤੁਹਾਡੇ ਕੀ ਵਿਚਾਰ ਹੋਣਗੇ?
ਜੀ।
ਤੁਹਾਡਾ ਕਿਸ ਤਰ੍ਹਾਂ ਦਾ ਪਿੰਡ ਵਿੱਚ ਹੋਏਗਾ ਵੀ ਮੈਂ ਪਿੰਡ ਕਿਸ ਤਰ੍ਹਾਂ ਇਹਨੂੰ ਆਪਾਂ ਦੁਬਾਰਾ ਜਿਹੜਾ ਤੁਸੀਂ ਕਹਿੰਦੇ ਸਹੂਲਤਾਂ ਸੱਖਣਾ ਵਾ, ਇਹਦੀਆਂ ਜਿਹੜਾ ਵਿਕਾਸ ਕੀਤਾ ਜਾ ਸਕਦਾ?
ਮੈਂ ਕਹਿੰਦਾ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ, ਸਭ ਤੋਂ ਪਹਿਲਾਂ ਤਾਂ ਬੰਦੇ ਨੂੰ ਜੀਣ ਵਾਸਤੇ ਪਾਣੀ ਚਾਹੀਦਾ। ਸਾਡੇ ਪਿੰਡ ਕੋਲ ਸਾਫ਼ ਪਾਣੀ ਨਹੀਂ ਹੈਗਾ।
ਜੇ ਸਾਡੇ ਪਿੰਡ ਦੀਆਂ ਦੋ ਪੰਚਾਇਤਾਂ ਨੇ, ਜੇ ਦੋਨਾਂ ਪੰਚਾਇਤਾਂ ਦੀ ਗੱਲ ਕਰੀਏ ਤੇ ਨੀਅਰ ਅਬਾਊਟ 3500 3600 ਵੋਟ ਬਣਦੀ ਆ। 3500-3600 ਵੋਟ ਦੇ ਪਿੰਡ ਦੇ ਵਿੱਚ ਸਾਡੇ ਕੋਲ ਪਾਣੀ ਵਾਲੀ ਟੈਂਕੀ ਦਾ ਕੋਈ ਪ੍ਰਬੰਧ ਨਹੀਂ ਆ। ਗੰਦਾ ਪਾਣੀ ਲੋਕੀ ਪੀਣ ਲਈ ਮਜਬੂਰ ਨੇ। ਉਸ ਤੋਂ ਬਾਅਦ ਸਾਡੇ ਪਿੰਡ ਕੋਈ ਆਰਓ ਸਿਸਟਮ ਨਹੀਂ ਹੈਗਾ, ਕੋਈ ਡਿਸਪੈਂਸਰੀ ਨਹੀਂ ਹੈਗੀ, ਕੋਈ ਪਸ਼ੂਆਂ ਵਾਲਾ ਹਸਪਤਾਲ ਨਹੀਂ ਹੈਗਾ, ਕੋਈ ਲਾਇਬ੍ਰੇਰੀ ਨਹੀਂ ਹੈਗੀ, ਕੋਈ ਜਿਹੜੇ ਸ਼ਮਸ਼ਾਨ ਘਾਟ ਨੇ ਉਹ ਸਾਡੇ ਇਦਾਂ ਦੇ ਨੇ ਕਿ ਉੱਥੇ ਜਿਹੜੇ ਵੀ ਬਾਹਰਲੇ ਪਿੰਡਾਂ 'ਚੋਂ ਲੋਕ ਆਉਂਦੇ ਨੇ, ਉਹ ਸਾਡੇ ਪਿੰਡ ਵਾਲਿਆਂ ਨੂੰ ਗਾਲਾਂ ਹੀ ਕੱਢ ਕੇ ਜਾਂਦੇ ਨੇ। ਸਰਪੰਚਾਂ ਨੂੰ ਵੀ ਗਾਲਾਂ ਕੱਢਦੇ ਔਰ ਲੋਕਾਂ ਸਾਡੇ ਪਿੰਡ ਦੇ ਸੰਗਤ ਨੂੰ ਵੀ ਇਹ ਗੱਲ ਕਹਿੰਦੇ ਵੀ ਤੁਸੀਂ ਸੁੱਤੇ ਵੋਟਾਂ ਪਾ ਦਿੰਦੇ ਜੇ, ਇਦਾਂ ਦੇ ਸਰਪੰਚ ਚੁਣੇ ਆ ਜਿਹੜੇ ਅਜੇ ਤੱਕ ਤੁਹਾਡੇ ਪਿੰਡ ਦੇ ਸ਼ਮਸ਼ਾਨ ਘਾਟ ਨਹੀਂ ਬਣਾ ਸਕੇ। ਕੋਈ ਸਾਡੇ ਪਿੰਡ ਦੇ ਵਿੱਚ ਜਿਮ ਨਹੀਂ ਹੈਗਾ। ਜੇ ਜਿਮ ਬਣਿਆ, ਜਿਹੜਾ ਸਰਪੰਚ ਬਣਦਾ ਉਹ ਇੱਕ ਕਮਰਾ ਬਣਾ ਦਿੰਦਾ ਤੇ ਜਿਹੜਾ ਜ਼ੋਰ ਕਰਨ ਵਾਸਤੇ ਸਮਾਨ ਹੁੰਦਾ ਵਾ ਉਹ ਆਪੋ ਆਪਣੇ ਘਰੀਂ ਲੈ ਜਾਂਦੇ ਆ। ਜੇ ਦੂਜੇ ਦੀ ਸਰਕਾਰ ਆਉਂਦੀ, ਉਹ ਪੁਰਾਣੇ ਦੇ ਘਰੋਂ ਚੁੱਕ ਕੇ ਦੂਜੇ ਦੇ ਘਰ ਲੈ ਜਾਂਦਾ। ਮਤਲਬ ਬਿਲਕੁਲ ਹੀ ਬੇੜਾ ਗਰਕ ਆ ਸਾਡੇ ਪਿੰਡ ਦਾ, ਜੇ ਸਿੱਧੇ ਲਫ਼ਜ਼ਾਂ ਦੇ ਵਿੱਚ ਕਹੀਏ ਤੇ।
ਹੁਣ ਤੁਹਾਡੇ ਜਿਹੜੇ ਵਿਰੋਧੀ ਖਲੋਤੇ ਨੇ, ਕਿੰਨੇ ਬੰਦੇ ਜਿਹੜੇ ਸਰਪੰਚ ਦੇ ਦਾਅਵੇਦਾਰ ਜਿਹੜੀ ਦਿਖਾਉਂਦੇ ਪਏ ਨੇ?
ਸਰਪੰਚੀ ਦੇ ਦਾਅਵੇਦਾਰ ਤਾਂ ਮੇਰੇ ਖਿਲਾਫ ਇੱਕ ਹੀ ਨੇ, ਪਰ ਮੈਂ ਸਮਝਦਾ ਕਿ ਉਹ ਪੁਰਾਣੇ ਜਿਹੜੇ 5 ਸਾਲ ਕਰ ਚੁੱਕੇ ਨੇ ਨਾ, ਉਹ ਸਾਰੇ ਹੀ ਨੇ। ਉਹ ਕਾਰਨ ਇਹ ਹੈ ਕਿ ਜਿਹੜੇ 5 ਸਾਲ ਕਰ ਜਾਂਦੇ, ਉਹਨਾਂ ਦਾ ਪਾਣੀ ਉਤਰ ਜਾਂਦਾ, 5 ਸਾਲਾਂ 'ਚ ਕੀਤਾ ਕੁਝ ਨਹੀਂ ਹੁੰਦਾ। ਉਹ ਸਿੱਧੇ ਆਪ ਆਉਣ ਜੋਗੇ ਹੈ ਨਹੀਂ ਗੇ, ਉਹ ਫਿਰ ਕਿਸੇ ਦੂਜੇ ਬੰਦੇ ਨੂੰ ਅਗਾੜੀ ਲੈ ਆਉਂਦੇ ਆ ਤੇ ਉਹ ਦੂਜੇ ਬੰਦੇ ਦੇ ਪਿੱਛੇ ਫਿਰ ਜ਼ੋਰ ਲਾਉਂਦੇ ਆ ਵੀ ਐਤਕੀਂ ਤੂੰ ਕਰ ਲਾ, ਅਗਲੇ 5 ਸਾਲਾਂ ਦੇ ਵਿੱਚ ਲੋਕਾਂ ਨੂੰ ਚੇਤਾ ਭੁੱਲ ਜਾਣਾ ਸਾਡਾ, ਫਿਰ ਅਗਲੇ 5 ਸਾਲ ਬਾਅਦ ਅਸੀਂ ਆ ਜਾਂਗੇ। ਯਾਨੀ ਕਿ ਵਾਰੀਆਂ ਬੱਧੀਆਂ ਵਾ, ਆਪਣਾ ਨਿਕੰਮਾਪਣ ਲੁਕਾਉਣ ਵਾਸਤੇ ਨਵਾਂ ਬੰਦਾ ਪੇਸ਼ ਕਰ ਦਿੰਦੇ ਆ। ਹੁੰਦਾ ਕੁਛ ਨਹੀਂ ਆ, ਸਾਰੇ ਹੀ ਰਲੇ ਹੋਏ ਨੇ।
ਤੁਸੀਂ ਆਮ ਆਦਮੀ ਪਾਰਟੀ ਨਾਲ ਕਦੋਂ ਦੇ ਜੁੜੇ ਹੋਏ ਹੋ?
ਮੈਂ ਸਰ 2013 ਤੋਂ ਆਮ ਆਦਮੀ ਪਾਰਟੀ ਦਾ ਵਰਕਰ ਹਾਂ ਔਰ ਇਸ ਵੇਲੇ ਜ਼ਿਲ੍ਹਾ ਵਾਈਸ ਪ੍ਰਧਾਨ ਹਾਂ ਮੈਂ ਕਿਸਾਨ ਵਿੰਗ ਆਮ ਆਦਮੀ ਪਾਰਟੀ ਦਾ।
ਇਸ ਸੰਬੰਧੀ ਜਿਹੜੇ ਦੂਜੇ ਬੰਦੇ ਖਲੋਤੇ ਆ, ਜਿਹੜੇ ਦੂਜੀ ਵਿਰੋਧੀ ਧਿਰ ਖਲੋਤੀ ਆ, ਆਪਾਂ ਵਿਰੋਧੀ ਕਹਿ ਸਕਦੇ ਕਿਉਂਕਿ ਜਦੋਂ ਦੋ ਕੈਂਡੀਡੇਟ ਹੋਣ ਤੇ ਇੱਕ ਵਿਰੋਧੀ ਹੋ ਜਾਂਦੇ ਆਪਾਂ, ਤੇ ਉਹ ਕਿਹੜੇ ਬੰਦੇ ਨੇ? ਉਹ ਵੀ ਆਮ ਆਦਮੀ ਪਾਰਟੀ ਜਾਂ ਕਾਂਗਰਸ ਪਾਰਟੀ ਦੇ ਸੰਬੰਧ ਵਿੱਚ?
ਇਹਦੇ ਵਿੱਚ ਨਾ ਮੈਂ ਖੁਦ ਕਨਫਿਊਜ਼ ਆ, ਮੈਂ ਕੀ ਕਹਿ ਸਕਦਾ। ਸ਼ਾਇਦ ਫਿਲਹਾਲ ਤੁਸੀਂ ਆਮ ਆਦਮੀ ਪਾਰਟੀ ਦੇ ਕਹਿ ਸਕਦੇ ਹੋ, ਕਿਉਂਕਿ ਹਰੇਕ ਇਲੈਕਸ਼ਨ ਦੇ ਵਿੱਚ ਉਹਨਾਂ ਦਾ ਇੱਕ ਵੱਖਰਾ ਧੜਾ ਹੁੰਦਾ ਵਾ, ਅਲੱਗ ਰਾਜਨੀਤਿਕ ਪਾਰਟੀ ਨਾਲ ਤੁਰਦੇ ਆ, ਤੇ ਫਿਰ ਵੀ ਤੁਸੀਂ ਕਹਿ ਲਓ ਫਿਲਹਾਲ ਉਹ ਆਮ ਆਦਮੀ ਪਾਰਟੀ ਦੇ ਆ।
ਆਮ ਆਦਮੀ ਪਾਰਟੀ। ਇਸ ਸੰਬੰਧੀ ਫਿਰ ਹਲਕਾ ਵਿਧਾਇਕ ਨਾਲ ਗੱਲ ਨਹੀਂ ਕੀਤੀ ਵੀ ਅਸੀਂ ਇੱਕੋ ਧੜੇ ਦੇ ਹੋ ਕੇ ਤੇ ਆਪਾਂ ਚੋਣ ਮੈਦਾਨ 'ਚ ਖੜੇ ਆ? ਕਿਉਂਕਿ ਬਹੁਤ ਸਾਰੇ ਵਿਅਕਤੀ ਜੇ ਤੁਹਾਡੇ ਨਾਲ 20 ਬੰਦੇ ਖਲੋਤੇ ਆ ਤਾਂ 10 ਬੰਦੇ ਜਾਂ 20 ਬੰਦੇ ਉਹਦੇ ਖਲੋਤੇ ਹੋਣਗੇ। ਇਸ ਤਰ੍ਹਾਂ ਲੱਗਦਾ ਵੀ ਪਿੰਡ 'ਚ ਧੜੇਬੰਦੀ ਨਜ਼ਰ ਆ ਜਾਂਦੀ ਆ। ਅਗਰ ਸਰਬਸੰਮਤੀ ਹੋ ਜਾਂਦੀ ਆ ਤੇ ਕਿੰਨੀ ਵਧੀਆ ਗੱਲ ਹੁੰਦੀ ਆ। ਇਸ ਸੰਬੰਧੀ ਲਾਲਪੁਰਾ ਸਾਹਿਬ ਨਾਲ ਗੱਲ ਕੀਤੀ ਕੋਈ?
ਲਾਲਪੁਰਾ ਸਾਹਿਬ, ਕਈ ਵਾਰ ਦੇਖੋ ਜੀ ਸਥਿਤੀ ਇਦਾਂ ਦੀ ਬਣ ਜਾਂਦੀ ਹੈ ਕਿ ਦੋ ਦੋ ਪੁੱਤਾਂ ਦੀ ਲੜਾਈ ਹੋਵੇ ਨਾ ਤੇ ਬਾਪ ਕਈ ਵਾਰ ਸਮਝਾ ਸਮਝਾ ਕੇ ਵੀ ਮਜਬੂਰ ਹੋ ਜਾਂਦਾ। ਤੇ ਆਪਾਂ ਤਾਂ ਇਹੀ ਗੱਲ ਕਹਾਂਗੇ ਕਿ ਉਹ ਸਮਝਾ ਸਮਝਾ ਕੇ ਮਜਬੂਰ ਹੋ ਗਏ, ਫਿਰ ਅਖੀਰ ਉਹਨਾਂ ਨੇ ਕਿਹਾ ਕਿ ਤੁਸੀਂ ਇਲੈਕਸ਼ਨ ਲੜ ਲਓ ਦੋਨੇ ਧਿਰਾਂ। ਉਹਨਾਂ ਨੇ ਪੂਰਾ ਐਫਰਟ ਲਾਇਆ ਵਾ ਕਿ ਸਾਡੀ ਸਰਬਸੰਮਤੀ ਹੋ ਸਕੇ, ਪਰ ਕੁਝ ਧਿਰਾਂ ਇਦਾਂ ਦੀਆਂ ਹੁੰਦੀਆਂ ਨੇ ਪਿੰਡ ਦੇ ਵਿੱਚ, ਕੁਝ ਬੰਦੇ ਇਦਾਂ ਦੇ ਹੁੰਦੇ ਨੇ ਜਿਹੜੇ ਕਹਿੰਦੇ ਨੇ ਕਿ ਇਹ ਜਿਹੜੀਆਂ ਸਰਪੰਚੀਆਂ ਨੇ ਜਾਂ ਪਿੰਡ ਦੀਆਂ ਮੋਹਤਬਾਰੀਆਂ, ਸਾਡੇ ਪਿਤਾ ਪੁਰਖੀ ਅਧਿਕਾਰ ਨੇ, ਇਹ ਅਸੀਂ ਜੰਮੇ ਆ ਇਹਨਾਂ ਚੀਜ਼ਾਂ ਲਈ ਔਰ ਸਾਡੇ ਘਰੇ ਰਹਿਣੀਆਂ ਚਾਹੀਦੀਆਂ ਨੇ। ਉਹ ਬੰਦੇ ਫਿਰ ਜਿਹੜਾ ਮੇਰੇ ਵਰਗਾ ਕੋਈ ਬੰਦਾ ਨਵਾਂ ਉੱਠਦਾ ਵਾ, ਉਹਨੂੰ ਐਕਸੈਪਟ ਨਹੀਂ ਕਰਦੇ।
ਵੋਟ ਕਿੰਨੀ ਹੈਗੀ ਇਸ ਪਿੰਡ ਦੀ ਟੋਟਲ?
ਜੇ ਇੱਕ ਪੰਚਾਇਤ ਦੀ ਮੇਰੇ ਵਾਲੀ ਦੀ ਗੱਲ ਕਰਾਂ ਤਾਂ ਉਹਦੇ ਵਿੱਚ 2300 ਵੋਟ ਆ।
ਕਿਸ ਤਰ੍ਹਾਂ ਲੋਕਾਂ ਦਾ ਤੁਹਾਡੇ ਨਾਲ ਰੁਝਾਨ ਕਿੱਦਾਂ ਦਾ, ਲੋਕਾਂ ਦਾ ਪਿਆਰ ਕਿੱਦਾਂ, ਕੀ ਲੱਗਦਾ ਵਾ ਵੀ ਆਪਾਂ ਜਿੱਤ ਪ੍ਰਾਪਤ ਕਰਾਂਗੇ?
ਦੇਖੋ, ਇਹ ਤਾਂ ਜੀ ਸੰਗਤ ਦੇ ਹੱਥ ਆ। ਇਸ ਚੀਜ਼ ਨੂੰ ਲੈ ਕੇ ਤੇ ਮੈਂ ਅਪੀਲ ਵੀ ਕਰੂੰਗਾ ਕਿ ਇਹ 5 ਸਾਲ ਦੇ ਵਿੱਚ ਇੱਕ ਵਾਰ ਸਾਡੇ ਕੋਲ ਮੌਕਾ ਹੁੰਦਾ ਜੀ। ਅਸੀਂ 5 ਸਾਲ ਬਾਅਦ ਇੱਕ ਵਾਰ ਆਪਣੀ ਵੋਟ ਦਾ ਇਸਤੇਮਾਲ ਕਰਨਾ, ਆਪਣਾ ਮਤ ਦੇਣੀ, ਆਪਣਾ ਓਪੀਨੀਅਨ ਦੇਣਾ, ਔਰ 5 ਸਾਲ ਸਾਡੇ ਹੱਥੋਂ ਗੇਮ ਖਿਸਕ ਜਾਂਦੀ ਬਾਅਦ ਦੇ ਵਿੱਚ, ਜਾਂ ਕਹਿ ਲਓ ਕਿ ਪਿੰਡ ਇੱਕ ਤਰੀਕੇ ਨਾਲ ਅਸੀਂ ਗਹਿਣੇ ਲਿਖ ਕੇ ਦੇ ਦਿੰਦੇ ਹਾਂ ਜਾਂ ਪਿੰਡ ਦੀ ਰਜਿਸਟਰੀ ਇੱਕ ਬੰਦੇ ਨੂੰ ਕਰਵਾ ਦਿੰਦੇ ਹਾਂ। ਉਹ ਬੰਦੇ ਨੇ 5 ਸਾਲ ਪਿੰਡ ਦੀ ਵਾਗਡੋਰ ਚਲਾਉਣੀ ਹੈ। ਤੇ ਵੋਟਰ ਨੂੰ ਬੇਨਤੀ ਹੈ ਕਿ ਉਹ ਬੜਾ ਸੋਚ ਸਮਝ ਕੇ, ਬੜੇ ਤਰੀਕੇ ਨਾਲ, ਦਿਮਾਗ ਦੀ ਵਰਤੋਂ ਕਰਕੇ, ਯੋਗ ਅਯੋਗ ਦੇਖ ਕੇ ਕਿ ਕਿਹੜਾ ਬੰਦਾ ਪਿੰਡ ਨੂੰ ਅੱਗੇ ਲੈ ਕੇ ਜਾ ਸਕਦਾ ਵਾ। ਜਦੋਂ ਬਕਸੇ ਦੇ ਵਿੱਚ ਜਾਂਦੇ ਆ, 5-10 ਸੈਕਿੰਡ ਸੋਚ ਕੇ ਚੰਗੀ ਤਰ੍ਹਾਂ ਵੋਟ ਪਾਓ ਤਾਂ ਕਿ ਆਪਣਾ ਪਿੰਡ ਜਿਹੜਾ ਵਿਕਾਸ ਕਰ ਸਕੇ।
ਬਿਲਕੁਲ, ਬਿਲਕੁਲ। ਤਾਂ ਸਾਡੇ ਨਾਲ ਪਿੰਡ ਦੇ ਹੋਰ ਵੀ ਜਿਹੜੇ ਮੋਹਤਬਰ ਬੰਦੇ ਨਾਲ ਮੌਜੂਦ ਨੇ। ਕੇਵਲ ਭਾਜੀ, ਬੜਾ ਪੁਰਾਣਾ ਅਰਸਾ ਵੇਂਦੇ ਹੋ ਗਿਆ ਤੁਸੀਂ ਇਸ ਪਿੰਡ, ਤੁਸੀਂ ਵੀ ਕਾਫੀ ਜਦੋਜਹਿਦ ਕਰਦੇ ਹੋ ਪਿੰਡ ਤਰੱਕੀ ਵਾਸਤੇ। ਕੀ ਲੱਗਦਾ, 70 ਸਾਲ ਹੋ ਗਏ ਆ ਇਸ ਪਿੰਡ ਦੀ ਜਿਹੜੀ ਬੁਨਿਆਦੀ ਸਹੂਲਤਾਂ ਅਜੇ ਪੂਰੀਆਂ ਨਹੀਂ ਹੈਗੀਆਂ, ਤੁਹਾਨੂੰ ਕੀ ਲੱਗਦਾ?
ਵੇਖੋ ਜੀ, ਪਹਿਲੇ ਤੇ ਕੁਝ ਹੋਇਆ ਨਹੀਂ। ਮੇਨ ਗੱਲ, ਅਸੀਂ ਇਸ ਲੜਕੇ ਹੈਪੀ ਦੀ ਸੋਚ ਤੇ ਗਾਂਹ ਵਧੂ ਨੀਤੀ ਦੇ ਕਰਕੇ, ਮੈਂ ਕਾਂਗਰਸ ਦਾ ਪੁਰਾਣਾ ਲੀਡਰ ਆ, ਪੰਜਾਬ ਨੈਸ਼ਨਲ ਕਾਂਗਰਸ ਵਰਕਰ ਕਮੇਟੀ ਦਾ ਪੰਜਾਬ ਪ੍ਰਧਾਨ ਆ।
ਜੀ, ਜੀ।
ਹੁਣ ਸਾਬਕਾ ਪ੍ਰਧਾਨ ਆ ਮੈਂ। ਇਸੇ ਕਰਕੇ ਮੈਨੂੰ ਉਹਨਾਂ ਨੇ ਕੱਢਿਆ ਸੀ। ਕਹਿਣ ਦਾ ਭਾਵ ਇਹਦੇ ਨਾਲ ਮੈਂ ਸਾਥ ਪੂਰਾ ਦੇਣ ਡਿਆ ਵਾਂ, ਕਿਉਂਕਿ ਇਹਦੀਆਂ ਸੱਚੀਆਂ ਨੀਤੀਆਂ ਦੇ ਕਾਰਨ। ਇਹ ਸਾਨੂੰ 100% ਨਹੀਂ, 120% ਆਸ ਆ ਵੀ ਇਹ ਮੁੰਡਾ ਪਿੰਡ ਨੂੰ ਸਵਰਗ ਬਣਾ ਕੇ ਰੱਖ ਦੂਗਾ। ਬਸ ਸਾਨੂੰ ਇਹਦੇ ਤੇ ਇਹੋ ਹੀ ਆਸ ਆ ਸਾਰੇ ਪਿੰਡ ਨੂੰ। ਤੇ ਅਸੀਂ ਆਹਨੇ ਆ ਵੀ ਚੰਗੀ ਸੋਚ ਰੱਖਣ ਵਾਲੇ ਨੂੰ ਜਿਹੜਾ ਵਾ ਉਹਨੂੰ ਹੀ ਸਰਪੰਚ ਚੁਣਨਾ ਚਾਹੀਦਾ, ਭਾਵੇਂ ਉਹ ਕੋਈ ਵੀ ਹੋਵੇ ਤੇ ਭਾਵੇਂ ਮੈਂ ਹੋਵਾਂ ਤੇ ਭਾਵੇਂ ਵੈਰੀ ਦੁਸ਼ਮਣ ਹੋਵੇ। ਚੰਗੀ ਸੋਚ ਰੱਖ ਕੇ, ਅਜੇ ਮੜ੍ਹੀਆਂ 'ਚ ਲੋਕ ਰੋਣ ਡਏ ਆ ਵਿਚਾਰੇ, ਤੇ ਕਿਸੇ ਦੀਆਂ ਇੱਥੇ ਮੜ੍ਹੀਆਂ ਨਹੀਂ ਬਣੀਆਂ, ਜਿੱਥੇ ਜਾਣਾ ਰਿਕਨੇ ਆ। ਠੀਕ ਆ ਜੀ। ਇਸ ਨੇ, ਹੈਪੀ ਜੀ ਨੇ, ਛੋਟਾ ਨਾਂ ਇਹਨਾਂ ਦਾ ਹੈਪੀ ਜੀ ਆ, ਇਹਨੇ ਸਾਡੇ ਗਰੀਬ ਲੋਕ ਮੱਛੀ ਵਾਂਗੂ ਤੜਫਦੇ ਸੀ ਗਰਮੀ ਦੇ ਵਿੱਚ। ਇਸ ਨੇ ਲਗਭਗ ਚਾਰ ਨਹੀਂ, ਚਲੋ ਪੰਜ ਮੈਂ ਵੀ ਨਹੀਂ ਕਹਿ ਸਕਦਾ, ਲਗਭਗ ਚਾਰ ਟਰਾਂਸਫਾਰਮ ਮੌਕੇ ਤੇ ਚੜ੍ਹਾ ਕੇ, ਜਿਹਦੇ 'ਚ ਇੱਕ ਦਵਾਨੀ ਨਹੀਂ ਲੱਗਣ ਦਿੱਤੀ ਸਾਡੀ ਲੋਕਾਂ, ਗਰੀਬ ਲੋਕਾਂ ਦੀ। ਇੱਕ ਮੇਰਾ ਖੁਦ ਚੜ੍ਹਿਆ ਉੱਥੇ, ਬਾਕੀ ਇੱਕ ਸਕੂਲ 'ਚ ਬੱਚਿਆਂ ਵਾਸਤੇ ਚੜ੍ਹਾਇਆ, ਬਾਕੀ ਅਲੱਗ-ਅਲੱਗ ਦੋ ਤਿੰਨ ਜਗ੍ਹਾ ਤੇ ਹੋਰ ਚੜ੍ਹਾਏ ਆ। ਇਹਦੇ ਤੋਂ ਵੱਡੇ ਕਦੇ ਸਰਪੰਚੀ ਆਈ ਨਹੀਂ।
ਯਾਨੀ ਕਿ ਤੁਸੀਂ ਕਹਿ ਸਕਦੇ ਹੋ ਵੀ ਸਰਪੰਚ ਬਣਨ ਤੋਂ ਬਗੈਰ ਵੀ ਜਿਹੜੀ ਆਪਣੀ ਜ਼ਿੰਮੇਵਾਰੀ ਆ, ਉਹ ਬਾਖੂਬੀ ਪਹਿਲਾਂ ਹੀ ਨਿਭਾ ਰਹੇ ਨੇ।
ਹਾਂ, ਸਰਪੰਚ ਬਣਨ ਤੋਂ ਪਹਿਲਾਂ ਹੀ ਜਿਹੜੀ ਆ ਨਾ, ਬਖੂਬੀ ਨਾਲ ਇਹ ਆਪਣਾ ਸਾਰਾ ਜ਼ਿੰਮੇਵਾਰੀ ਨਿਭਾ ਰਹੇ ਆ ਤੇ ਨਿਭਾਉਂਦੇ, ਅਗਾੜੀ ਵੀ ਨਿਭਾਉਣਗੇ, ਮੈਨੂੰ ਪੂਰੀ ਆਸ ਆ।
ਕਿੱਦਾਂ ਰਹੇਗਾ ਸਾਥ ਤੁਹਾਡਾ, ਕਿੱਦਾਂ ਰਹੇਗਾ ਬਾਕੀਆਂ ਨੂੰ ਕੀ ਨਾਲ ਜਿਹੜੇ ਪਿੰਡ ਵਾਸੀ ਆ, ਕਿਉਂਕਿ ਤੁਸੀਂ ਕਾਫੀ ਪੁਰਾਣੇ ਜੁੜੇ ਹੋ ਨਾਲ ਲੋਕਾਂ ਨਾਲ, ਬਾਕੀਆਂ ਨੂੰ ਕੀ ਕਹਿਣਾ ਚਾਹੋਗੇ?
ਬਾਕੀਆਂ ਨੂੰ ਮੈਂ ਇਹ ਕਹਿਣਾ, ਹੱਥ ਜੋੜ ਕੇ ਬੇਨਤੀ ਕਰਦਾ ਵਾਂ ਵੀ ਜੇ ਆਪਾਂ ਸੱਚੇ ਸੁੱਚੇ ਇਸ ਬੰਦੇ ਦਾ ਸਾਥ ਨਾ ਦਿੱਤਾ ਤੇ ਵੀਰ ਅੱਗੇ ਵੀ ਇਹੋ ਜਿਹੀ ਕਿਰਪਾ ਹੋਈ ਆ ਤੇ ਹੁਣ ਫੇਰ ਅੱਗੇ ਤੋਂ ਜ਼ਿਆਦਾ ਗੰਦ ਪੈਣਾ ਤੇ ਪਿੰਡ ਦੇ ਵਿੱਚ। ਜੇ ਇਹ ਸੰਭਾਲ ਸਕਦਾ ਤੇ ਪਰਮਵੀਰ ਹੈਪੀ ਜੀ ਸੰਭਾਲ ਸਕਦੇ ਆ, ਮੈਨੂੰ ਹੋਰ ਕਿਸੇ ਤੇ ਆਸ ਨਹੀਂ।
ਬਿਲਕੁਲ, ਬਿਲਕੁਲ। ਤਾਂ ਪੂਰਾ ਵਿਸ਼ਵਾਸ ਜਤਾਇਆ ਜਾ ਰਿਹਾ ਵਾ ਹੈਪੀ ਭਾਜੀ ਉੱਪਰ, ਕਿਉਂਕਿ ਆਮ ਆਦਮੀ ਪਾਰਟੀ ਨਾਲ ਜੁੜੇ, ਲੰਬੇ ਸਮੇਂ ਤੋਂ ਜੁੜੇ ਨੇ ਤੇ ਜਿਹੜੇ ਪਿੰਡ ਦੀਆਂ ਮੁਸ਼ਕਲਾਂ ਵਾ ਉਹਨਾਂ ਨੂੰ ਬਖੂਬੀ ਜਿਹੜੀਆਂ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਨੂੰ ਇਹੋ ਕਿਹਾ ਜਾ ਰਿਹਾ ਵਾ। ਵੀਰ ਜੀ, ਕੀ ਕਹਿਣਾ ਚਾਹੋਗੇ, ਜਿਹੜਾ ਸਾਡਾ ਪਿੰਡ ਤੁਹਾਡਾ ਪੰਡੋਰੀ ਗੋਲਾ ਹੈਗਾ, ਪਿੱਛੇ ਕਾਫੀ ਸੁਰਖੀ ਰਿਹਾ ਸੀ ਸ਼ਰਾਬ ਨਾਲ, ਜ਼ਹਿਰੀਲੀ ਸ਼ਰਾਬ ਨਾਲ ਕਾਫੀ ਲੋਕ ਇੱਥੇ ਮਰੇ ਸੀ। ਹੁਣ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜਦੋਂ ਇਲੈਕਸ਼ਨ ਆ ਗਈ ਆ ਪੰਚਾਇਤ, ਕਿਉਂਕਿ ਪਿੰਡ ਜਿਹੜਾ ਸਰਪੰਚ ਬਣਦਾ ਉਹ ਇੱਕ ਪਰਿਵਾਰਕ ਮੈਂਬਰ ਹੀ ਹੁੰਦਾ, ਤੁਸੀਂ ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ?
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਫਤਿਹ ਬੁਲਾਉਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਪਹਿਲਾ ਹੀ ਸਵਾਲ ਮੇਰੇ ਤੇ ਕੀਤਾ ਸ਼ਰਾਬ ਦਾ, ਅਸੀਂ ਨਸ਼ਿਆਂ ਦੇ ਸ਼ੁਰੂ ਤੋਂ ਹੀ ਖਿਲਾਫ ਹਾਂ ਜੀ। ਅੱਜ ਦੇਖੋ ਕਿ ਬਹੁਤੇ ਪਿੰਡਾਂ ਵਿੱਚ ਜਿੱਥੇ ਇਲੈਕਸ਼ਨ ਹੋ ਰਹੀ ਆ, ਸ਼ਰਾਬ ਪਿਆਈ ਜਾ ਰਹੀ ਆ, ਇਹ ਸੱਚਾਈ ਆ। ਤੇ ਜਿਹੜਾ ਸਾਡਾ ਵੀ ਵਿਰੋਧੀ ਧੜਾ, ਹੁਣ ਵਿਰੋਧੀ ਕਹਿ ਸਕਦੇ ਆ, ਵਿਰੋਧੀ ਧੜਾ ਵਾ, ਉਹਨਾਂ ਨੇ ਲਗਭਗ 10 ਦਿਨ ਪਹਿਲਾਂ ਹੀ ਸ਼ਰਾਬ ਦੇ ਲੰਗਰ ਲਾਏ ਹੋਏ ਨੇ। ਪਰ ਸਾਡੇ ਆ ਵੀਰ ਸਾਰੇ ਖੜੇ ਨੇ ਤੇ ਕੋਈ ਸ਼ਰਾਬ ਨਹੀਂ, ਕੋਈ ਨਸ਼ਾ ਨਹੀਂ। ਕਿਉਂਕਿ ਜਦੋਂ ਅਸੀਂ ਬੁਨਿਆਦੀ ਅਸੂਲਾਂ ਤੋਂ ਡੋਲ ਗਏ ਤੇ ਫਿਰ ਲੋਕਾਂ ਸਾਡਾ ਸਾਥ ਕੀ ਦੇਣਾ? ਅਸੀਂ ਇੱਕ ਵੱਖਰੀ ਮਿਸਾਲ ਕਾਇਮ ਕਰਨਾ ਚਾਹੁੰਦੇ ਹਾਂ ਤੇ ਸਾਡਾ ਸਾਥ ਸਾਡੇ ਪਿੰਡ ਨੇ ਪਹਿਲਾਂ ਵੀ ਬੜਾ ਦਿੱਤਾ, ਕਿਉਂਕਿ 600 ਵੋਟ ਤੇ ਆਮ ਆਦਮੀ ਪਾਰਟੀ ਨੂੰ ਇੱਥੋਂ ਜਿਤਾਇਆ ਸੀਗਾ ਜੀ। ਬਿਲਕੁਲ। ਤੇ ਇੱਕ ਜਿਹੜੀ ਆਸ ਅਸੀਂ ਲੈ ਕੇ ਚੱਲੇ ਸੀ, ਉਸ ਆਸ ਨੂੰ, ਜਿਹੜੀ ਆਸ ਨਾਲ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਸੀ, ਉਹ ਹੁਣ ਪੂਰੀ ਹੋਣ ਜਾ ਰਹੀ ਹੈ। ਕਿਉਂਕਿ ਪਹਿਲਾਂ ਜਿਹੜੇ ਸਰਪੰਚ ਸੀਗੇ ਨਾ, ਉਹ ਇੱਥੇ ਕਾਂਗਰਸ ਦੇ ਸਰਪੰਚ ਸੀਗੇ। ਉਹਨਾਂ ਨੇ ਪੂਰੀ ਤਰੀਕੇ ਦੇ ਨਾਲ ਉਹ ਸਾਡੇ ਨਾਲ ਸਹਿਮਤ ਨਹੀਂ ਹੋਏ। ਐਮਐਲਏ ਸਾਹਿਬ ਕਹਿੰਦੇ ਸੀਗੇ ਵੀ ਕੋਈ ਗੱਲ ਨਹੀਂ, ਆਪਾਂ ਨੂੰ ਕਾਂਗਰਸ ਅਕਾਲੀਆਂ ਨਾਲ ਕੋਈ ਮਤਲਬ ਨਹੀਂ, ਸਰਪੰਚ ਸਾਹਿਬ ਸਾਡੇ ਨਾਲ ਸਹਿਮਤ ਹੋ ਜਾਣ, ਵਿਕਾਸ ਪਹਿਲਾਂ ਵੀ ਹੋ ਜਾਣਾ ਸੀ। ਪਰ ਉਹ ਸਾਡੇ ਨਾਲ ਸਹਿਮਤ ਨਹੀਂ ਹੋਏ ਤੇ ਇਸ ਕਰਕੇ ਹੁਣ ਵਿਕਾਸ ਹੋਏਗਾ। ਅਸੀਂ ਆਸ ਕਰਦੇ ਹਾਂ ਕਿ ਹੈਪੀ ਵੀਰ ਬਣੇਗਾ ਤੇ ਵਿਕਾਸ ਹੋਏਗਾ।
ਕਿਹੜੇ ਕਿਹੜੇ ਕੰਮ ਰਹਿ ਗਏ ਨੇ ਜਿਹੜੇ ਤੁਸੀਂ ਅੱਜ ਅਗਰ ਤੁਸੀਂ ਸਰਪੰਚ ਬਣਦੇ ਹੋ, ਤੁਹਾਡੇ ਕੋਲ ਵਾਗਡੋਰ ਆਉਂਦੀ ਹੈ, ਤੁਸੀਂ ਉਹ ਪੂਰੇ ਪਹਿਲ ਦੇ ਆਧਾਰ ਤੇ ਪਹਿਲਾਂ ਪੂਰੇ ਕਰੋਗੇ?
ਵੇਖੋ ਜੀ, ਸਾਡੇ ਪਿੰਡ ਦੇ ਵਿੱਚ ਜਿਸ ਤਰ੍ਹਾਂ ਹੈਪੀ ਜੀ ਨੇ ਦੱਸ ਹੀ ਦਿੱਤਾ ਵੀ ਹੋਇਆ ਹੀ ਕੁਝ ਨਹੀਂ ਹੈ ਜੀ। ਸਾਡੇ ਜਿਹੜੀਆਂ ਬੁਨਿਆਦੀ ਸਹੂਲਤਾਂ ਨੇ ਨਾ, ਉਹਨਾਂ ਤੋਂ ਸਾਰਾ ਪਿੰਡ ਸੱਖਣਾ ਹੋਇਆ। ਈਵਨ ਕਿ ਆਂਗਨਵਾੜੀ ਸੈਂਟਰ ਨਹੀਂ ਸਾਡੇ ਹੈਗਾ ਜੀ, ਹੋਰ ਦੱਸੋ, ਪੰਚਾਇਤ ਘਰ ਨਹੀਂ ਸਾਡੇ ਕੋਲ ਹੈਗਾ, ਹਨਾ? ਤੇ ਪਾਣੀ ਦੀ ਟੈਂਕੀ ਕੋਈ ਕਿਸੇ ਤਰ੍ਹਾਂ ਦਾ ਕੋਈ ਮੜ੍ਹੀਆਂ ਹੈ ਨਹੀਂ ਆ, ਮਤਲਬ ਸਹੀ ਨਹੀਂ ਬਣੀਆਂ। ਤੇ ਬੁਨਿਆਦੀ ਸਹੂਲਤ ਤਾਂ ਕੋਈ ਵੀ ਨਹੀਂ ਹੈਗੀ ਜੀ। ਸਿਰਫ ਹਾਂ, ਇੱਕ ਮੈਂ ਹੋਰ ਗੱਲ ਸਾਂਝੀ ਕਰ ਦਵਾਂ, ਸਾਡੇ ਜਿਹੜੇ ਗਲੀਆਂ ਨਾਲੀਆਂ ਤੇ ਜ਼ੋਰ ਦਿੱਤਾ ਗਿਆ ਪਿਛਲੇ 70 ਸਾਲ ਤੋਂ, ਅੱਜ ਵੀ ਵੇਖ ਲਓ, ਅੱਜ ਵੀ ਇਹ ਨਹੀਂ ਕਹਿ ਸਕਦੇ ਕਿ 70 ਸਾਲਾਂ 'ਚ ਗਲੀਆਂ ਨਾਲੀਆਂ ਬਣ ਗਈਆਂ। ਆ ਸਾਰੇ ਵੀਰ ਗਵਾਹ ਨੇ, ਜਿਸ ਵੀ ਗਲੀ ਚਲ ਜਾਓ, ਉਸੇ ਗਲੀ 'ਚ ਖੱਡੇ ਨੇ। ਤੇ ਆਹ ਗਲੀ ਤੁਸੀਂ ਆ ਵੇਖੋ ਤੁਸੀਂ, ਖੱਡੇ ਨੇ ਉਸੇ ਤਰ੍ਹਾਂ ਖੁੱਲੇ ਨੇ, ਗਟਰ ਖੁੱਲੇ ਨੇ। ਤੇ ਹੁਣ ਕੀ ਕਵਾਂਗੇ ਵੀ 70 ਸਾਲਾਂ 'ਚ ਇੱਕ ਤੇ ਹੁੰਦਾ ਨਾ ਵੀ ਗਲੀਆਂ ਹੀ ਬਣ ਜਾਣ, ਤੇ ਗਲੀਆਂ ਵੀ ਨਹੀਂ ਬਣੀਆਂ, ਦਾ ਮਤਲਬ ਕੀ ਆ ਵੀ ਹੋਇਆ ਹੀ ਕੁਛ ਨਹੀਂ।
ਗ੍ਰਾਂਟਾਂ ਆਈਆਂ ਇਸ ਪਿੰਡ ਨੂੰ?
ਗ੍ਰਾਂਟਾਂ ਤੇ ਜਿਸ ਤਰ੍ਹਾਂ ਵੀਰ ਨੇ ਦੱਸਿਆ ਵੀ 1 ਕਰੋੜ 72 ਲੱਖ ਰੁਪਇਆ, ਜਿਹੜਾ 1 ਕਰੋੜ ਸਾਡੇ ਉਹ ਰਾਵਾਂ ਦਾ ਤੇ 72 ਲੱਖ ਰੁਪਏ ਦੀ ਗ੍ਰਾਂਟ ਆਈ ਆ, ਜਿਹੜੀ ਸਰਕਾਰੀ ਨੀਤੀਆਂ ਮੁਤਾਬਕ ਆਉਂਦੀ ਆ ਤੇ ਬਣਿਆ ਹੀ ਕੁਛ ਨਹੀਂ ਜੀ। ਦੇਖੋ, 1 ਕਰੋੜ 72 ਲੱਖ ਨਾਲ ਕਈ ਕੁਛ ਹੋ ਸਕਦਾ।
ਤੇ ਬਾਕੀ ਜਿਹੜੀ ਤੁਸੀਂ ਇੱਕ ਗੱਲ ਹੈਪੀ ਜੀ ਨੂੰ ਕੁਐਸਚਨ ਕੀਤਾ ਸੀਗਾ ਵੀ ਜਿਹੜਾ ਲੀਡਰਾਂ ਬਾਰੇ ਕੁਐਸਚਨ ਕੀਤਾ ਸੀਗਾ ਵੀ ਮੈਂ ਇਹ ਸਮਝਦਾ ਵੀ ਜਿਸ ਪਿੰਡ ਦਾ ਸਰਪੰਚ ਸਾਊ ਹੋਵੇ ਨਾ ਜੀ, ਉਸ ਪਿੰਡ ਦੇ ਵਿੱਚ ਵਿਕਾਸ ਵੀ ਵਧੇਗਾ ਤੇ ਪਿਆਰ ਵੀ ਵਧੇਗਾ। ਜਿਸ ਪਿੰਡ ਦਾ ਸਰਪੰਚ ਸਾਊ ਨਹੀਂ ਆ, ਉਸ ਪਿੰਡ ਦੇ ਵਿੱਚ ਲੜਾਈ ਝਗੜੇ ਵੀ ਹੋਣਗੇ ਤੇ ਵਿਕਾਸ ਤਾਂ ਕੀ ਹੋਣਾ ਜੀ, ਵਿਕਾਸ ਨਹੀਂ ਹੋਏਗਾ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ ਕਿ ਸਾਊ ਸਰਪੰਚ ਚੁਣੋ। ਇਹ ਨਾ ਦੇਖੋ, ਕਈ ਵਾਰੀ ਸਾਡੇ ਇਹ ਹੋ ਜਾਂਦਾ ਜੀ ਵੀ ਆ ਜੀ ਸਾਡੇ ਵੱਲ ਪਹਿਲਾਂ ਆ ਗਿਆ, ਆ ਪਹਿਲਾਂ ਆ ਗਿਆ ਜੀ, ਤੁਸੀਂ ਪਹਿਲਾਂ ਆ ਜਾਂਦੇ, ਅਸੀਂ ਵੋਟਾਂ ਤੁਹਾਨੂੰ ਪਾ ਦਿੰਦੇ। ਮੈਂ ਤੁਹਾਡੇ ਅੱਜ ਤੱਕ ਖਬਰਨਾਮਾ ਚੈਨਲ, ਹੁਣ ਤੱਕ ਖਬਰਨਾਮਾ ਚੈਨਲ ਦੁਆਰਾ ਕਹਿਣਾ ਚਾਹੁੰਦਾ, ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਸ ਸੋਚ ਤੋਂ ਬਾਹਰ ਨਿਕਲੋ ਯਾਰ।
ਬਿਲਕੁਲ, ਬਿਲਕੁਲ।
ਵੀ ਪਹਿਲਾਂ ਹੁਣ ਤੁਹਾਡੇ ਕੋਲ ਪਹਿਲਾਂ ਇਹੋ ਜਿਹਾ ਉਮੀਦਵਾਰ ਆ ਗਿਆ ਜਿਹੜਾ ਕਰਪਟ ਆ, ਤੇ ਤੁਸੀਂ ਉਹਨੂੰ ਵੋਟ ਪਾ ਦੋਗੇ।
ਬਿਲਕੁਲ।
ਤੁਸੀਂ ਸੋਚੋ ਕਿ ਚਾਹੇ ਤੁਹਾਡੀ ਸੋਚ ਇੱਥੋਂ ਤੱਕ ਹੋਣੀ ਚਾਹੀਦੀ ਆ ਕਿ ਸਹੀ ਉਮੀਦਵਾਰ ਤੁਹਾਡੇ ਘਰ ਤੱਕ ਵੀ ਨਹੀਂ ਨਾ ਆਇਆ ਤੇ ਤਾਂ ਵੀ ਉਹਨੂੰ ਵੋਟ ਪਾਈਏ। ਤੁਸੀਂ ਇਹ ਜਿਹੜੀ ਪਹਿਲਾਂ ਆਉਣ ਦੀ, ਬਾਅਦ ਆਉਣ ਦੀ ਨੀਤੀ ਚੋਂ ਬਾਹਰ ਨਿਕਲੋ। ਤੁਸੀਂ ਵੇਖੋ ਚੰਗਾ ਬੰਦਾ ਕਿਹੜਾ ਤੇ ਮਾੜਾ ਬੰਦਾ ਕਿਹੜਾ।
ਬਿਲਕੁਲ, ਬਿਲਕੁਲ।
ਇਸ ਸੋਚ ਨਾਲ ਮੁੱਖ ਰੱਖ ਕੇ, ਕਿਉਂਕਿ ਸਾਨੂੰ ਤੇ ਪਾੜੋ ਤੇ ਰਾਜਨੀਤੀ, ਰਾਜ ਕਰੋ ਵਾਲੀ ਰਾਜਨੀਤੀ ਤੇ ਹੁਣ ਮੈਂ ਤੁਹਾਨੂੰ ਦੱਸਦਾ ਇੱਕ ਚੀਜ਼, ਮਤਲਬ ਇਹ ਸਾਡੇ ਵੋਟਰ ਨੇ, ਇਹਨਾਂ ਨੇ ਕਿਹਾ ਕਿ ਅਸੀਂ ਕਾਂਗਰਸੀ ਸੀਗੇ। ਜਿਹੜੇ ਵੋਟਰ ਨੇ ਨਾ ਕਾਂਗਰਸੀ ਅਕਾਲੀ, ਉਹ ਸਾਡੇ ਵੱਲ ਆ ਗਏ ਨੇ। ਧਿਆਨ ਨਾਲ ਸੁਣਿਓ ਜੀ ਇਸ ਗੱਲ ਨੂੰ, ਵੋਟਰ ਸਾਡੇ ਵੱਲ ਆ ਗਏ ਨੇ, ਪਰ ਜਿਹੜੇ ਲੀਡਰ ਨੇ, ਜਿਨ੍ਹਾਂ ਰਾਜ ਕੀਤਾ ਅਕਾਲੀ ਕਾਂਗਰਸੀ ਲੀਡਰਾਂ ਨੇ, ਉਹ ਸਾਡੇ ਵੱਲ ਨਹੀਂ ਆਏ। ਉਹਨਾਂ ਨੇ ਸਾਡੀ ਪਾਰਟੀ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਆ। ਉਹ ਸਾਡੀ ਪਾਰਟੀ ਦੇ ਉਮੀਦਵਾਰ ਦੇ ਵੱਲੇ ਹੋ ਕੇ ਉਹ ਸਾਰੇ ਉਹਨਾਂ ਨੂੰ ਗਾਂਹ ਕਰਕੇ ਸਾਡੀ ਪਾਰਟੀ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਗਈ ਆ ਜੀ ਵੱਡੇ ਲੈਵਲ ਤੇ, ਕਿ ਅਸੀਂ ਆਪਣੇ ਜਿਹੜਾ ਟੀਚਾ ਵਾ ਉਹਦੇ ਵਿੱਚ ਕਾਮਯਾਬ ਨਾ ਹੋ ਪਾਈਏ। ਤੇ ਸਾਡੇ ਜਿਹੜੀ ਆਮ ਆਦਮੀ ਪਾਰਟੀ ਦੇ ਵੀਰ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਹਾਂ ਵੀ ਜੇ ਕਿਤੇ ਤੁਸੀਂ ਉਹਨਾਂ ਨੂੰ ਛੱਡ ਕੇ ਸਾਡੇ ਨਾਲ ਆਏ ਹੁੰਦੇ ਤੇ ਅੱਜ ਆਪਾਂ ਸਰਬਸੰਮਤੀ ਕਰ ਲੈਣੀ ਸੀ।
ਬਿਲਕੁਲ, ਬਿਲਕੁਲ।
ਜੀ, ਜੀ।
ਬੜੀ ਸੋਹਣੀ ਇਹ ਗੱਲ ਵੀਰ ਜੀ ਨੇ ਕਹੀ ਆ ਵੀ ਅਸੀਂ ਇਹ ਨਾ ਵੇਖੀਏ ਵੀ ਸਾਡੇ ਘਰ ਚੱਲ ਕੇ ਸਰਪੰਚ ਆਇਆ ਕਿ ਨਹੀਂ ਆਇਆ। ਤੁਸੀਂ ਉਹ ਸਰਪੰਚ ਚੁਣੋ ਜਿਹੜਾ ਵਾਕਈ ਤੁਹਾਨੂੰ ਸਹੀ ਲੱਗਦਾ, ਜਿਹੜਾ ਲੱਗਦਾ ਵੀ ਜਿਹਦੀ ਸੋਚ ਅਗਾਂਹ ਵਾਧੂ ਹੈਗੀ ਆ, ਜਿਹੜਾ ਸਾਡੇ ਪਿੰਡ ਦਾ ਵਿਕਾਸ ਕਰ ਸਕਦਾ। ਵੀਰ ਜੀ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ? ਪਿੰਡ 'ਚ ਵੋਟਾਂ ਪੈ ਰਹੀਆਂ ਵਾ, ਬਹੁਤ ਸਾਰੇ ਪਿੰਡਾਂ ਸਰਬਸੰਮਤੀ ਹੋਈ ਹੈ ਤੇ ਬਹੁਤ ਸਾਰੇ ਪਿੰਡਾਂ ਵਿੱਚ ਧੜੇਬੰਦੀ ਵੀ ਚੱਲਦੀ ਪਈ ਆ, ਬਹੁਤ ਸਾਰੇ ਪਿੰਡਾਂ ਵਿੱਚ ਕਾਗਜ਼ ਵੀ ਪਾੜੇ ਗਏ ਤੇ ਕਈਆਂ ਦੇ ਪੱਗਾਂ ਲੱਥੀਆਂ ਤੇ ਗੋਲੀਆਂ ਵੀ ਚੱਲੀਆਂ। ਇਸ ਪਿੰਡ ਦਾ ਵਿਕਾਸ ਆਖਰ ਕਿਉਂ ਨਹੀਂ ਹੋਇਆ? 10 ਸਾਲ ਪਹਿਲਾਂ ਅਕਾਲੀਆਂ ਸਰਕਾਰ ਨੇ ਰਾਜ ਕੀਤਾ, ਫਿਰ 5 ਸਾਲ ਕਾਂਗਰਸ ਨੇ ਕੀਤਾ, ਹੁਣ 2.5 ਸਾਲ ਹੋ ਗਏ ਆ ਆਮ ਆਦਮੀ ਪਾਰਟੀ ਨੂੰ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇਹਦੇ ਬਾਰੇ ਇਹੋ ਕਹਿਣਾ ਚਾਹਾਂਗਾ ਕਿ ਪਿਛਲੇ 70-75 ਸਾਲ ਤੋਂ ਅੱਜ ਤੱਕ ਜੋ ਵੀ ਸਰਕਾਰਾਂ ਬਣਦੀਆਂ ਆਈਆਂ ਨੇ, ਜੋ ਪਿੰਡ ਦਾ ਸਰਪੰਚ ਜਾਂ ਪੰਚਾਇਤ ਹੁੰਦੀ ਆ, ਉਹ ਇੱਕ ਇਸ ਤਰ੍ਹਾਂ ਹੁੰਦੀ ਹੈ ਕਿ ਜਿੱਦਾਂ ਇੱਕ ਬਾਪ ਆਪਣਾ ਘਰ ਚਲਾਉਂਦਾ। ਜੇ ਅਸੀਂ ਇੱਕ ਪਿੰਡ ਨੂੰ ਆਪਣਾ ਘਰ ਸਮਝ ਕੇ ਚਲਾਉਣ ਦੀ ਕੋਸ਼ਿਸ਼ ਕਰੀਏ ਤੇ ਸਾਡੀਆਂ ਗਲੀਆਂ 6 ਮਹੀਨਿਆਂ ਬਾਅਦ ਟੁੱਟਣ ਨਾ। ਹੁਣ ਜਿਹੜੀ ਸਰਕਾਰ, ਪੰਚਾਇਤ ਨੇ ਸਾਡੀ, ਉਹ ਗਲੀਆਂ ਬਣੀਆਂ ਨੂੰ ਕਿੰਨੇ ਦਿਨ ਹੋਏ ਅਜੇ? 6 ਮਹੀਨੇ ਜਾਂ 4-5 ਮਹੀਨੇ ਹੋਏ ਆ। ਉਹ ਜਾ ਕੇ ਤੁਸੀਂ ਚੈੱਕ ਕਰਕੇ ਜਾਇਓ, ਉਹ ਗਲੀਆਂ ਦੁਬਾਰਾ ਬਣਨ ਵਾਲੀਆਂ ਹੋ ਗਈਆਂ। ਪਾਣੀ ਦਾ ਕੋਈ ਵਿਕਾਸ ਨਹੀਂ ਆ। ਕੀ ਕਦੀ ਸਾਡੇ ਘਰ ਦੇ ਵਿੱਚ ਜਾਂ ਕਿਸੇ ਸਰਪੰਚ ਦੇ ਘਰ ਦੇ ਵਿੱਚ ਲੈਂਟਰ ਪਾਇਆ ਹੋਵੇ, ਘਰ ਦੀ ਚੀਜ਼ ਬਣਾਈ ਹੋਵੇ, 6 ਮਹੀਨਿਆਂ ਬਾਅਦ ਟੁੱਟਦੀ ਆ?
ਬਿਲਕੁਲ।
ਇੱਥੇ ਕੀ ਆ ਕਿ ਸਾਨੂੰ ਦਿਲੋਂ ਸਾਡਾ ਕੰਮ ਨਹੀਂ ਕੀਤਾ ਜਾਂਦਾ, ਪੈਸੇ ਨੂੰ ਖਾਧਾ ਜਾਂਦਾ ਆ, ਪੈਸੇ ਦੀ ਦੁਰਵਰਤੋਂ ਕੀਤੀ ਜਾਂਦੀ ਆ। ਪੈਸੇ ਨੂੰ ਸਹੀ ਢੰਗ ਨਾਲ ਇਸਤੇਮਾਲ ਕੀਤਾ ਜਾਵੇ। ਇਹਨੂੰ ਪਿੰਡ ਦੀ ਜਿਹੜੀ ਪੰਚਾਇਤ ਹੁੰਦੀ ਆ ਨਾ, ਇੱਕ ਇਸ ਤਰ੍ਹਾਂ ਉਹਨਾਂ ਨੂੰ ਆਪਣਾ ਘਰ ਬਣਾਉਣਾ ਚਾਹੀਦਾ ਜਿੱਦਾਂ ਅਸੀਂ ਆਪਣਾ ਘਰ ਬਣਾਉਂਦੇ ਆ।
ਬਿਲਕੁਲ, ਬਿਲਕੁਲ।
ਉਸ ਤਰ੍ਹਾਂ ਨਹੀਂ ਕੀਤਾ ਜਾ ਰਿਹਾ। ਮੈਂ ਇਹ ਕਹੂੰਗਾ ਕਿ ਜਿੰਨਾ ਪੈਸਾ ਲੱਗਦਾ ਵਾ, ਜਿੰਨਾ ਫੰਡ ਆਉਂਦਾ ਵਾ, ਉਹ ਇੱਕ ਸੰਗਤ ਦਾ ਫੰਡ ਹੁੰਦਾ, ਲੋਕਾਂ ਦੇ ਟੈਕਸ ਦਾ ਪੈਸਾ ਹੁੰਦਾ। ਜਿੱਦਾਂ ਅਸੀਂ ਗੋਲਕ ਚੋਂ ਪੈਸਾ ਚੋਰੀ ਕਰੀਏ, ਉਦਾਂ ਪੈਸਾ ਪੰਚਾਇਤ ਦਾ ਚੋਰੀ ਕਰਕੇ ਖਾਣਾ ਉਹਦੇ ਬਰਾਬਰ ਹੁੰਦਾ ਹੈ। ਤੇ ਅਸੀਂ ਪਰਮਵੀਰ ਸਿੰਘ ਹੈਪੀ, ਇਹਨਾਂ ਨੇ ਵਾਅਦਾ ਕੀਤਾ ਹੈ, ਕਾਫੀ ਲੰਬੇ ਸਮੇਂ ਤੋਂ ਸਾਡੀ ਵਿਚਾਰ ਚਰਚਾ ਹੁੰਦੀ ਰਹਿੰਦੀ ਆ ਕਿ ਅਸੀਂ ਇੱਕ ਸਾਲ ਬਾਅਦ ਪਿੰਡ ਨੂੰ ਹਿਸਾਬ ਦਿਆ ਕਰਾਂਗੇ, ਪਿੰਡ ਨੂੰ ਪੂਰਾ ਦਵਾਂਗੇ ਕਿ ਸਾਡੇ ਖਾਤੇ 'ਚ ਕਿੰਨਾ ਪੈਸਾ ਪਿਆ, ਕਿੰਨਾ ਅਸੀਂ ਵਰਤ ਚੁੱਕੇ ਆ। ਘਰ ਘਰ ਲੋਕਾਂ ਦੇ ਉਹ ਖਾਤਾ ਦਿੱਤਾ ਜਾਊਗਾ। ਜਿੱਦਾਂ ਕਿ ਅੱਜ ਦੀ ਪੰਚਾਇਤ ਦੇ ਖਾਤੇ 'ਚ ਅਜੇ ਵੀ ਕਿੰਨਾ 26-27 ਲੱਖ ਰੁਪਈਆ ਪਿਆ ਵਾ। ਪਿਛਲੇ ਕਈ ਸਮੇਂ ਤੋਂ ਕਈ ਕੰਮ ਹੋਣ ਵਾਲੇ ਕਿਉਂ ਨਹੀਂ ਕਰਵਾਏ ਗਏ? ਮਤਲਬ ਉਹਨਾਂ ਨੂੰ ਰੋਕਿਆ ਗਿਆ ਵਾ, ਹੋਣ ਨਹੀਂ ਦਿੱਤੇ ਗਏ। ਇਸ ਕਰਕੇ ਸਾਡੀ ਨੀਤੀ ਇਹ ਆ ਕਿ ਅਸੀਂ ਇੱਕ ਇਸ ਤਰੀਕੇ ਨਾਲ ਸੇਵਾ ਭਾਵਨਾ ਦੇ ਤਰੀਕੇ ਦੇ ਨਾਲ ਪਿੰਡ ਦਾ ਵਿਕਾਸ ਕੀਤਾ ਜਾਵੇ, ਉਹ ਕੰਮ ਕੀਤੇ ਜਾਣ ਜਿਹੜੇ ਕੋਈ ਦੇਖੇ ਕਿ ਵਾਕਿਆ ਹੀ ਪੰਚਾਇਤ ਦੇ ਆ ਵੀ ਕੰਮ ਸੀਗੇ। ਇਸ ਤਰੀਕੇ ਨਾਲ ਅਸੀਂ ਸੇਵਾ ਭਾਵਨਾ ਦੇ ਤਰੀਕੇ ਨਾਲ ਮੈਂ ਵੀ ਚੋਣ ਲੜ ਰਿਹਾ ਮੈਂਬਰ ਪੰਚਾਇਤ ਦੇ ਨਾਲ, ਔਰ ਇਹਨਾਂ ਦੇ ਨਾਲ ਅਸੀਂ ਸਾਰੇ ਮਿਲ ਕੇ ਜਿਹੜਾ ਕਿ ਪਿੰਡ ਦਾ ਵਿਕਾਸ ਕਰਨ ਦੇ ਵਾਸਤੇ ਅਸੀਂ ਅੱਗੇ ਆਏ ਹਾਂ। ਅਸੀਂ ਇਸ ਪੈਸੇ ਨੂੰ ਖਾਣਾ ਇੱਕ ਗੋਲਕ ਦਾ ਪੈਸਾ ਖਾਣ ਦੇ ਬਰਾਬਰ ਸਮਝਦੇ ਹਾਂ।
ਬਿਲਕੁਲ, ਬੜੀ ਵੱਡੀ ਗੱਲ ਕੀਤੀ ਹੈ ਵੀਰ ਜੀ ਨੇ ਵੀ ਪਿੰਡ ਦਾ ਪੈਸਾ ਖਾਣਾ ਗੋਲਕ ਪੈਸੇ ਖਾਣ ਦੇ ਬਰਾਬਰ ਹੈ। ਤੇ ਇਹ ਵੀ ਕਿਹਾ ਜਾ ਰਿਹਾ ਵਾ ਵੀ ਹਰ ਸਾਲ ਬਾਅਦ, ਹਰ ਮਹੀਨੇ ਬਾਅਦ ਜਿਹੜੇ ਪਿੰਡ ਵਾਸੀ ਆ, ਉਹਨਾਂ ਨੂੰ ਪੂਰਾ ਪੂਰਾ ਹਿਸਾਬ ਦਿੱਤਾ ਜਾਏਗਾ। ਦੂਸਰੀ ਪੰਚਾਇਤ ਦੇ ਜਿਹੜੇ ਬੰਦੇ ਆ, ਉਹਨਾਂ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਸ ਟਾਈਮ ਤੇ ਦੋ ਧੜੇ ਨੇ, ਇੱਕ ਪਰਮਵੀਰ ਸਿੰਘ ਹੈਪੀ, ਜਿਹੜੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਵੀ ਇਹਨਾਂ ਨਾਲ ਪੂਰਾ ਪਿੰਡ ਖੜਾ ਵਾ, ਤੇ ਦੂਸਰੀ ਪੰਚਾਇਤ ਜਿਹੜੀ ਆ ਬਣ ਜਿਹੜੀ ਉਮੀਦ ਖਲੋਤੇ ਆ, ਉਹਨਾਂ ਵੀ ਆਪਾਂ ਗੱਲਬਾਤ ਕਰਾਂਗੇ, ਕਿਉਂਕਿ 70 ਸਾਲ ਹੋ ਚੁੱਕੇ ਨੇ, ਲੇਕਿਨ ਇਸ ਪਿੰਡ ਦਾ ਜਿਹੜਾ ਵਿਕਾਸ ਪੂਰਨ ਤੌਰ ਤੇ ਨਹੀਂ ਹੋਇਆ। ਅੱਜ ਵੀ ਜਿਹੜੀਆਂ ਗਲੀਆਂ, ਨਾਲੀਆਂ, ਛੱਪੜੇ ਸਮੱਸਿਆਵਾਂ ਪਿੰਡ ਸਾਹਮਣੇ ਆਉਂਦੀਆਂ। ਜਦੋਂ ਵੀ ਇਲੈਕਸ਼ਨ ਆਉਂਦੀ ਆ, ਭਾਵੇਂ ਵਿਧਾਨ ਸਭਾ, ਭਾਵੇਂ ਲੋਕ ਸਭਾ, ਤਾਂ ਇਹੋ ਹੀ ਦਾਅਵੇ ਕੀਤੇ ਜਾਂਦੇ ਆ ਵੀ ਤੁਹਾਡੇ ਪਿੰਡ ਦਾ ਵਿਕਾਸ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ। ਤੇ ਸਰਕਾਰ ਵੱਲੋਂ ਗ੍ਰਾਂਟਾਂ ਵੀ ਆਉਂਦੀਆਂ ਵਾ, ਲੇਕਿਨ ਉਹ ਗ੍ਰਾਂਟਾਂ ਆਖਰ ਕਿੱਥੇ ਜਾਂਦੀਆਂ, ਇਹ ਤੁਸੀਂ ਭਲੀ ਭਾਂਤ ਜਾਣਦੇ ਹੋ। ਹੁਣ ਵੇਖਣਾ ਇਹ ਹੋਏਗਾ ਵੀ 15 ਤਰੀਕ ਨੂੰ ਵੋਟਾਂ ਤੋਂ ਬਾਅਦ ਜਿਹੜਾ ਜਿੱਤ ਦਾ ਸਿਹਰਾ ਕਿਸ ਦੇ ਸਿਰ ਮੜ੍ਹੇਗਾ। ਕੁਲਦੀਪ ਸਿੰਘ ਦੀਪਾ।